Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਅੱਜ ਮੈਂ ਚਾਕਲੇਟ ਖਾ ਲਈ ਆ, ਡੇਰੀ ਮਿਲਕ ਮੇਰੇ ਹਸਬੰਡ ਲੈ ਕੇ ਆਏ ਸੀ ਮੇਰੇ ਵਾਸਤੇ। ਕਿੰਨੇ ਦਿਨਾਂ ਬਾਅਦ ਚਾਕਲੇਟ ਦਿੱਤੇ ਇਹਨਾਂ ਨੇ ਅੱਜ। ਬਸ ਸਵਾਦ ਲੱਗੇ ਚਾਕਲੇਟ ਬਹੁਤ ਜ਼ਿਆਦਾ, ਮੈਂ ਖਾ ਲਈ। ਬਾਕੀ ਮੈਂ ਖਾਊਂਗੀ, ਇੱਕ ਪੀਸ ਇਹਨਾਂ ਨੂੰ ਦਿੱਤਾ ਸੀ, ਬਾਕੀ ਮੈਂ ਰੱਖ ਲਈ ਆਪਣੇ ਕੋਲ। ਮੈਂ ਸ਼ਾਮ ਨੂੰ ਖਾਊਂਗੀ, ਮਜ਼ਾ ਆਏਗਾ। ਰੋਟੀ ਖਾਣ ਤੋਂ ਬਾਅਦ ਖਾਇਆ ਕਰਾਂਗੇ ਚਾਕਲੇਟ ਇੱਕ ਪੀਸ ਰੋਜ਼।
ਤੇ ਕਮੈਂਟ ਕਰ ਰਹੇ ਤੈਨੂੰ ਕਿ ਵਾਲਾਂ ਤੇ ਕੀ ਲਾਉਣੀ ਆ।
ਵਾਲਾਂ ਤਾਂ ਕੁਝ ਵੀ ਨਹੀਂ ਲਾਉਂਦੇ, ਸਰੋਂ ਦਾ ਤੇਲ। ਅੱਜ ਵੀ ਸਰੋਂ ਦਾ ਤੇਲ ਹੀ ਥੁੱਪਿਆ ਹੋਇਆ ਹੈ, ਦੇਖ ਲਓ। ਅੱਜ ਬਾਥਰੂਮ ਬੂਥਰੂਮ ਧੋਣਾ ਨਾ ਤੇ ਸਿਰ ਧੋਊਂਗੀ, ਤਾਂ ਹੀ ਫਿਰ ਸਰੋਂ ਦਾ ਤੇਲ ਥੁੱਪ ਲਿਆ ਵਾ ਮੈਂ। ਮੈਂ ਫਟਾਫਟ ਰੋਟੀ ਪਾਣੀ ਬਣਾ ਕੇ, ਸਭ ਕੁਝ ਬਣਾ ਕੇ ਫ੍ਰੀ ਹੋ ਗਈ ਆ।
ਨਹੀਂ, ਫਿਰ ਵੀ ਜਿਹੜੇ ਵਾਲਾਂ ਤੇ ਕੀ ਕੁਝ ਨਹੀਂ ਲਾਇਆ?
ਤੈਨੂੰ ਮੇਰੇ ਉੱਪਰ ਵਿਸ਼ਵਾਸ ਨਹੀਂ ਹੈਗਾ?
ਨਹੀਂ, ਵਿਵਾਹ ਦੀ ਗੱਲ ਨਹੀਂ।
ਹਾਂ, ਤੁਹਾਡੇ ਅੱਗੇ ਹੀ ਆ, ਦੇਖ ਲਓ ਕੀ ਲਾਉਂਦੀ ਆ।
ਬਾਕੀ ਪਹਿਲਾਂ ਜਿਵੇਂ ਵਿਆਹ ਤੋਂ ਪਹਿਲਾਂ ਵੀ ਵੀ ਵਾਲਾਂ ਤੇ ਜਿਵੇਂ ਲੰਬੇ ਹੋਏ।
ਵਿਆਹ ਤੋਂ ਪਹਿਲਾਂ ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਉਦੋਂ ਮੈਂ ਮਤਲਬ ਕਿ ਜਦੋਂ ਸਕੂਲ ਜਾਂਦੀ ਹੁੰਦੀ ਸੀ, ਮੇਰੇ ਉਦੋਂ ਵੀ ਸਰਸੋਂ ਦਾ ਤੇਲ ਲੱਗਿਆ ਹੁੰਦਾ ਸੀ। ਮੇਰੇ ਸਭ ਤੋਂ ਜ਼ਿਆਦਾ ਮੇਰੇ ਤੇਲ ਚੋਂਦਾ ਸੀ, ਇੰਨਾ ਸਰਸੋਂ ਦਾ ਤੇਲ ਲਾਉਂਦੀ ਸੀ ਮੈਂ ਸਿਰ ਦੇ ਵਿੱਚ। ਮੇਰੀ ਮੈਡਮ ਵੀ ਕਹਿੰਦੇ ਹੁੰਦੇ ਸੀ, ਸਰੋਂ ਦਾ ਤੇਲ ਨਾ ਲੈ ਕੇ ਆਇਆ ਕਰ ਜੋਤੀ ਜ਼ਿਆਦਾ, ਕਿਉਂਕਿ ਮੈਨੂੰ ਵਾਲ ਉੱਡਦੇ ਹੋਏ ਪਸੰਦ ਨਹੀਂ ਸੀ। ਤਾਂ ਮੈਂ ਉਹ ਚਿਪਕਾਉਣ ਦੇ ਚੱਕਰ 'ਚ ਸਰੋਂ ਦਾ ਤੇਲ ਬਥੇਰਾ ਲਾ ਲੈਂਦੀ ਸੀ, ਉੱਡਦੇ ਹੀ ਨਹੀਂ ਸੀ ਫਿਰ। ਇਸ ਕਰਕੇ ਇਹਨਾਂ ਦਾ ਐਵੇਂ ਵਹਿਮ ਪਈ ਜਾਂਦਾ ਕੁਛ ਹੋਰ ਲਾਇਆ ਹੋਣਾ।
ਨਹੀਂ, ਮਤਲਬ ਵਾਲ ਕੀ
ਮੰਮੀ ਦੇ ਵਾਲ ਦੇਖੋ, ਮੰਮੀ ਦੀ ਉਮਰ ਕਿੰਨੀ, ਮੰਮੀ ਦੇ ਵਾਲ ਦੇਖੋ ਤੁਹਾਡੇ ਨਾਲੋਂ ਵਧੀਆ ਹੈਵੀ ਹੈ।
ਹੂੰ।
ਹਾਂ, ਤਾਂ ਫਿਰ ਵੀ ਮੇਰੀ ਜਦੋਂ ਮੇਰੀ ਮੰਮੀ ਦੇ ਵੱਡੇ ਆ ਤਾਂ ਮੈਂ ਵੱਡੇ ਨਹੀਂ ਹੋਣਗੇ? ਦੱਸੋ ਫਿਰ। ਰੁਕ ਜਾਓ, ਦੇ ਰਹੀ ਹਾਂ।
ਇੱਕ ਮੈਂ ਆਪੇ
ਸ਼ਾਮ ਦੇ ਛੇ ਸਾਢੇ ਛੇ ਹੋ ਚੁੱਕੇ ਨੇ ਤੇ ਮੇਰੇ ਹਸਬੰਡ ਆ ਚੁੱਕੇ ਆ ਕੰਮ ਤੋਂ, ਤਾਂ ਮੈਂ ਵਲੌਗ ਬਣਾਉਣਾ ਸਟਾਰਟ ਕਰਤਾ ਵਾ। ਤੇ ਅੱਜ ਮੈਂ ਬਣਾਈ ਆ ਦਾਲ ਘੀਆ ਦੀ ਸਬਜ਼ੀ ਤੇ ਬਸ ਚਾਹ ਬਣਾਉਣੀ ਆ ਹੁਣੇ। ਅੱਜ ਥੋੜ੍ਹਾ ਜਿਹਾ ਮੀਂਹ ਪਿਆ ਸੀ ਇੱਧਰ, ਮੀਂਹ ਥੋੜ੍ਹਾ ਜਿਹਾ ਪਿਆ ਸੀ, ਥੋੜ੍ਹਾ ਜਿਹਾ ਮੌਸਮ ਠੰਡਾ ਰਿਹਾ ਵਾ। ਫਿਰ ਹੁਣ ਥੋੜ੍ਹੇ ਜਿਹਾ ਅੰਦਰ ਤਾਂ ਹੁਮਸ ਜਿਹੀ ਹੋ ਗਈ, ਬਾਹਰ ਠੰਡਾ ਹੈਗਾ, ਮੌਸਮ ਸਹੀ ਹੈ ਬਾਹਰ। ਤੇ ਸਾਡੇ ਅੱਜ ਵੀ ਪਾਣੀ ਨਹੀਂ ਆ ਰਿਹਾ। ਮੈਂ ਹਸਬੰਡ ਪਾਣੀ ਕੱਢ ਰਹੇ ਪਰ ਆ ਨਹੀਂ ਰਿਹਾ। ਫਿਰ ਉਹਨਾਂ ਨੇ ਟੰਕੀ ਵਾਲੀ ਖਾਲੀ ਟੂਟੀ ਲਗਾਤੀ ਆ। ਨਹੀਂ, ਮੈਂ ਨਹੀਂ ਚਲਾਈ। ਫਿਰ ਉਹ ਉਹਨਾਂ ਨੇ ਮਤਲਬ ਕਿ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਪਰ ਨਿਕਲੇ ਨਹੀਂ, ਕੀ ਪਤਾ ਹਵਾ ਖਾ ਗਈ ਮੋਟਰ। ਫਿਰ ਉਹ ਫਟਾਫਟ ਨਹਾ ਲੈਂਦੇ ਟੰਕੀ ਤੋਂ, ਜਿਹਨੇ ਹਵਾ ਕੱਢਣੀ ਆਪੇ ਕੱਢੂਗਾ। ਮੋਟਰ ਚਲਾ ਕੇ ਰੱਖ ਲੈਂਦੇ ਆ, ਫਿਰ ਉਹ ਕੱਢਦੇ ਨਹੀਂ ਹੈਗੇ। ਹੋਰ ਹੁਣ ਤਾਂ ਵੈਸੇ ਠੀਕ ਹੈ, ਠੰਡਾ ਹੀ ਹੈ। ਆ ਡੈਡੀ ਬੈਠੇ ਹੋਏ ਆ। ਟੀਵੀ ਦੇਖ ਰਹੇ ਆ। ਸਾਡੇ ਨੇ ਅੰਦਰ ਦੇਖੋ ਕਿੰਨਾ ਫਰਸ਼ ਸਾਰਾ ਟੁੱਟਿਆ ਹੋਇਆ, ਅੱਧੇ ਤੋਂ ਜ਼ਿਆਦਾ ਫਰਸ਼ ਸਾਰੇ ਟੁੱਟਿਆ ਹੋਇਆ ਨਾ, ਸਾਰੇ ਇੱਧਰ ਸਾਰਾ ਫਰਸ਼ ਟੁੱਟਿਆ ਹੋਇਆ। ਆ ਦੇਖੋ, ਆਪ ਫਿਰ ਇੱਧਰ ਉਹ ਲੱਗਣੇ ਸਟਾਰਟ ਹੋ ਗਈ ਦੀਮਕ, ਇੱਧਰ ਵੀ ਹੋ ਗਈ। ਆਏ ਹਾਏ, ਇੱਧਰ ਤੇ ਦੇਖੋ ਕੱਲ੍ਹ ਸਾਫ਼ ਕਰਨੀ ਪੈਣੀ ਦੀਮਕ। ਆ ਦੇਖੋ ਕਿੰਨੀ ਦੀਮਕ ਲੱਗੀ ਹੋਈ ਆ ਇੱਧਰ ਤਾਂ, ਬਹੁਤ ਜ਼ਿਆਦਾ ਦੀਮਕ ਲੱਗੀ ਹੋਈ ਹੈ। ਦੇਖ ਲਓ, ਇੰਨਾ ਹਾਲ ਬੁਰਾ ਹੈ ਇੱਧਰ ਦੇ ਕਮਰਿਆਂ ਦਾ, ਸਾਰੇ ਦੀਮਕ ਲੱਗੀ। ਇੱਧਰ ਦੇਖੋ, ਹਾਲੇ ਇੱਧਰ ਵੀ ਦਰਾਰ ਆਈ, ਇੱਧਰ ਵੀ ਦਰਾਰ ਆਈ ਹੋਈ ਹੈ, ਕਾਫੀ ਇੱਥੇ ਦਰਾਰ ਆਈ ਹੋਈ ਆ।
ਹੁਣ ਆਪਾਂ ਚਾਹ ਪੀਣ ਲੱਗੇ ਹਾਂ, ਤੁਸੀਂ ਵੀ ਸਾਰੇ ਆ ਕੇ ਪੀ ਲਓ। ਆ ਦੇਖੋ ਚਾਹ, ਨਾਲ ਖਾਵਾਂਗੇ ਆਪਾਂ ਚਿਪਸ। ਚਿਪਸ ਮੈਨੂੰ ਬਹੁਤ ਸਵਾਦ ਲੱਗਦੇ ਆ। ਤੇ ਆ ਚਾਹ ਤੇ ਚਿਪਸ ਮੇਰੇ ਹਸਬੈਂਡ ਲੈ ਕੇ ਆ ਰਹੇ ਆ।
ਹਵਾ ਨਹੀਂ ਹਵਾ ਹੀ ਵੱਜ ਜਾਂਦੀ ਹੈ।
ਦੇਖੋ ਚਿਪਸ, ਚਿਪਸ ਵੀ ਤੁਸੀਂ ਵੀ ਆ ਕੇ ਖਾ ਲਓ ਫਟਾਫਟ। ਮੈਂ ਚਾਹ ਪੀ ਕੇ ਮਿਲਦੇ ਆ ਤੁਹਾਨੂੰ। ਮੈਂ ਚਾਹ ਪੀ ਲਈ ਆ, ਮੈਂ ਤੁਹਾਨੂੰ ਕਿਹਾ ਸੀ ਚਾਹ ਪੀਣ ਤੋਂ ਬਾਅਦ ਮਿਲਾਂਗੀ। ਚਾਹ ਪੀ ਲਈ ਆ ਤੇ ਹੁਣ ਮੈਂ ਚੌਲ ਬਣਾਉਣੇ ਆ। ਚੌਲ ਬਣਾਉਣ ਤੋਂ ਬਾਅਦ ਇਹ ਮੈਨੂੰ ਅੱਖਾਂ ਕੱਢਦੇ ਰਹਿੰਦੇ ਆ ਹਮੇਸ਼ਾ ਇੱਦਾਂ ਇੱਦਾਂ ਕਰਕੇ। ਮੈਂ ਜਦੋਂ ਅੱਖਾਂ ਕੱਢਦੀ, ਮੇਰੀ ਅੱਖਾਂ ਜ਼ਿਆਦਾ ਉਹ ਗੰਦੀਆਂ ਜਿਹੀਆਂ ਲੱਗਦੀਆਂ ਨੇ। ਗਾਇਸ, ਹੁਣ ਦੇਖਦੇ ਆ ਕੀ ਕਰਨਾ ਆਪਾਂ। ਹਾਏ, ਮੇਰੇ ਢਿੱਡ 'ਚ ਸਵੇਰ ਦਾ ਦਰਦ ਹੋਈ ਜਾਂਦਾ ਇੱਥੇ ਇੱਥੇ ਇੰਨਾ ਦਰਦ ਹੋ ਰਿਹਾ ਨਾ, ਪਤਾ ਨਹੀਂ ਕਿਉਂ ਗੈਸ ਬਣੀ ਆ ਕੀ। ਮੈਂ ਜਵੈਨ ਅਜਵਾਇਨ ਵਾਲਾ ਪਾਣੀ ਵੀ ਪੀ ਲਿਆ, ਰੋਟੀ ਵੀ ਖਾ ਲਈ ਅਜਵਾਇਨ ਵਾਲੀ, ਫਿਰ ਵੀ ਮੇਰੇ ਸਵੇਰ ਤੋਂ ਦਰਦ ਹੋ ਰਿਹਾ। ਅੱਜ ਮੈਂ ਬਾਥਰੂਮ ਬੂਥਰੂਮ ਧੋਤੇ, ਇੰਨਾ ਮਤਲਬ ਇੰਨਾ ਦਰਦ ਹੋਇਆ ਨਾ, ਮੈਂ ਫਿਰ ਵੀ ਮੈਂ ਕੰਮ ਕਰਦੀ ਰਹੀ, ਢੀਠਾਂ ਵਾਂਗੂ ਕੰਮ ਤੇ ਲੱਗੀ ਹੀ ਰਹਿੰਦੀ ਹਾਂ, ਲੱਗੀ ਹੀ ਰਹਿੰਦੀ ਹਾਂ। ਕਰਨਾ ਤਾਂ ਹੈ ਹੀ ਘਰ ਦਾ ਕੰਮ, ਮੈਂ ਨਹੀਂ ਕਹਾਂਗੀ ਇਹ ਕਹ ਹੌਲੀ ਹੌਲੀ ਜਦੋਂ ਵੀ ਝੁਕਦੀ ਆ, ਥੋੜ੍ਹਾ ਬਹੁਤ ਦਰਦ ਹੁੰਦਾ, ਫਿਰ ਕਿਹਾ ਕੋਈ ਨਾ, ਹੁਣ ਕੰਮ ਤਾਂ ਜ਼ਰੂਰੀ ਹੈ ਨਾ ਕਰਨਾ। ਫਿਰ ਮੈਂ ਕੰਮ ਕੀਤਾ ਸਾਰਾ, ਮਤਲਬ ਇੰਨਾ ਔਖਾ ਹੋਇਆ ਨਾ ਮੈਨੂੰ। ਆਹ ਦੇਖੋ ਭਾਂਡੇ ਹਲੇ ਵੀ ਪਏ ਆ ਇਕੱਠੇ ਹੋਏ, ਆਹ ਭਾਂਡੇ ਪਏ ਆ ਹਲੇ ਧੋਣੇ ਆ ਮੈਂ, ਇਕੱਠੇ ਹੋਏ ਪਏ ਹੋਏ ਆ। ਦਾਲ ਦੂਲ ਬਣਾ ਲਈ ਆ ਤੇ ਮੈਂ ਬਸ ਸ- ਉਹ ਚੌਲ ਬਣਾਉਣੇ ਆ ਅੱਜ।
ਬਾਹਰ ਦਿਖਾ ਦੇ।
ਚੌਲ ਬਣਾ ਕੇ ਬਸ ਫਿਰ ਦੇਖਾਂਗੇ, ਖਾਵਾਂਗੇ ਆਪਾਂ। ਡੈਡੀ ਦੇ ਜਾੜ ਜਾੜ ਦਰਦ ਹੋ ਰਹੀ ਸੀ ਕੱਲ੍ਹ ਤੇ ਚਲੋ ਕੋਈ ਨਾ, ਆਪਾਂ ਚਾਵਲ ਚੂਲ ਬਣਾ ਲਾਂਗੇ। ਸਾਡਾ ਵਿਹੜਾ ਅੱਜ ਖਾਲੀ ਹੋਇਆ ਵਾ, ਕੋਈ ਵੀ ਨਹੀਂ ਹੈਗਾ ਵਿਹੜੇ 'ਚ। ਉੱਧਰ ਹੈ ਇੱਕ ਜਣੇ ਬਸ, ਬਾਕੀ ਉਹ ਜਿਹੜੀ ਉਹ ਗੁੰਨੋ ਨਹੀਂ ਸੀ, ਉਹ ਗਏ ਹੋਏ ਆ ਆਪਣੇ ਮਾਮਾ ਘਰੇ। ਉਹਨਾਂ ਦੇ ਛੋਟੀ ਕੁੜੀ ਹੋਈ ਸੀ ਨਿੱਕੀ ਜਿਹੀ, ਹਲੇ ਮਹੀਨਾ ਹੀ ਹੋਇਆ ਉਹਨੂੰ। ਇੰਨੀ ਸੋਹਣੀ ਆ ਨਾ ਕੁੜੀ, ਬਹੁਤ ਜ਼ਿਆਦਾ, ਮੈਨੂੰ ਤਾਂ ਬਹੁਤ ਸੋਹਣੀ ਲੱਗਦੀ ਆ। ਉਹਦੇ ਹੱਥ ਹਾਂ ਇੱਦਾਂ ਦੇਖਦੇ, ਉਹਦੀ ਮਾਂ ਕੱਪੜੇ ਉੱਪਰ ਨੂੰ ਪਾਉਂਦੇ ਹੋਣੇ ਨਾ ਤਾਂ।
ਪਰ ਉਹ ਕੁੜੀ ਉੱਪਰ ਨੂੰ ਦੇਖਦੀ ਆ।
ਉਹਦੇ ਹੱਥ ਪਤਾ ਇੰਨੇ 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 ਜਿਹੇ ਤਾਂ ਉਹਦੇ ਹੱਥ ਨੇ, ਇੰਨੇ ਇੰਨੇ ਜਿਹੇ ਉਹਦੇ ਹੱਥ ਨੇ, ਇੰਨੇ ਇੰਨਾ ਇੰਨਾ ਜਿਹਾ ਤਾਂ ਉਹਦਾ ਮੂੰਹ, ਇੰਨਾ ਜਿਹਾ ਇੰਨਾ ਜਿਹਾ ਉਹਦਾ ਮੂੰਹ ਹੈ।
ਆਹ ਦਿਖਾ ਦੇ, ਇਹ ਮੇਰੇ ਬਾਈਕ ਤੇ ਬਣਾਇਆ ਹੋਇਆ
ਹੈਂ ਹਾਂ, ਦੇਖੋ ਮੇਰੇ ਹਸਬੈਂਡ ਨੇ ਮੂਸੇ ਵਾਲੇ ਦੀ ਫੋਟੋ ਬਣਾਈ ਹੋਈ ਹੈ।
ਸਿੱਧੂ।
ਤੁਹਾਨੂੰ ਇੱਦਾਂ ਨਹੀਂ ਦਿਖਦੀ ਹੋਣੀ ਸਾਹਮਣੇ, ਮੈਂ ਦਿਖਾਉਂਦੀ, ਰੁਕ ਜਾਓ, ਮੈਂ ਦਿਖਾਉਂਦੀ।
ਉੱਪਰੋਂ ਦਿਖਾ ਥੋੜਾ, ਅੱਗੇ ਕੈਮਰਾ ਕਰ।
ਇਹ ਕੌਣ ਹੈ? ਤੁਸੀਂ ਇਹਦੀ ਫੋਟੋ ਦਿਖਾ ਦੱਸੋ ਮੈਨੂੰ, ਇਹ ਹੈ ਕੌਣ? ਮੇਰੇ ਹਸਬੈਂਡ ਨੇ ਆਪਣੀ ਮੋਟਰਸਾਈਕਲ ਦੇ ਉੱਪਰ ਇਹਦੀ ਫੋਟੋ ਸਪੈਸ਼ਲ ਬਣਵਾਈ ਸੀ। ਇਹਨੂੰ ਕਾਫੀ ਸਾਲ ਹੋ ਗਏ, ਉਹਨਾਂ ਨੂੰ ਪਸੰਦ ਬਹੁਤ ਸੀ ਤਾਂ ਇਹਨਾਂ ਨੂੰ ਫੋਟੋ ਬਣਾ ਲਈ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਹੈ ਕੌਣ, ਇਹ ਕੌਣ ਹੈ। ਇਹ ਬਹੁਤ ਅੱਛਾ ਬੰਦਾ ਹੈ। ਮੈਂ ਮੈਨੂੰ ਵੀ ਪਸੰਦ ਹੈ ਇਹ ਬੰਦਾ, ਮੇਰੇ ਹਸਬੈਂਡ ਨੂੰ ਵੀ ਪਸੰਦ ਹੈ। ਗਾਇਸ, ਬੱਦਲ ਦੇਖੋ ਕਿੰਨਾ ਹੋਇਆ ਪਿਆ ਕਾਲਾ ਕਾਲਾ। ਆ ਦੇਖੋ ਕਾਲਾ ਬੱਦਲ ਆ ਚੁੱਕਿਆ ਵਾ ਇੱਧਰ, ਕਿੰਨਾ ਕਾਲਾ, ਕਿਤੇ ਚਿੱਟਾ ਕਿਤੇ ਕਾਲਾ। ਮੀਂਹ ਆਊਗਾ ਲੱਗਦਾ ਵਾ। ਆ ਦੇਖੋ ਇੱਧਰ ਵੀ ਕਿੰਨਾ ਕਾਲਾ ਬੱਦਲ ਹੈ, ਮੀਂਹ ਆਊ ਸਾਡੇ ਇੱਥੇ। ਤੇ ਬਾਹਰ ਤਾਂ ਦੇਖ ਲੈਂਦੇ ਹਾਂ, ਬਾਹਰ ਕੋਈ ਹੈਗਾ ਨਹੀਂ ਹੈ।
ਅੱਜ ਕੋਈ ਆਇਆ ਹੀ ਨਹੀਂ ਇੱਧਰ। ਆ ਦੇਖ ਸਾਡੀ ਗਲੀ, ਇਹਨਾਂ ਦਾ ਘਰ ਬਣ ਚੁੱਕਿਆ। ਦੇਖੋ ਸੋਹਣਾ ਲੱਗ ਰਿਹਾ। ਮੈਂ ਵੀ ਇੱਦਾਂ ਦਾ ਘਰ ਬਣਵਾਉਂਗੀ ਜੇ ਮੇਰੇ ਕੋਲ ਪੈਸਾ ਹੈ। ਟਾਈਲਾਂ ਦੇਖੋ ਕਾਲੀਆਂ ਤੇ ਚਿੱਟੀਆਂ ਕਿੰਨੀਆਂ ਸੋਹਣੀਆਂ ਲਾਈਆਂ ਨੇ। ਆਹ ਦੇਖੋ ਸੋ ਰਹੇ ਨੇ, ਇੱਕ ਦੋ ਤਿੰਨ, ਇਹ ਦੋਨੋਂ ਭੈਣ ਭਰਾ ਨੇ ਮੈਨੂੰ ਲੱਗਦਾ। ਆਹ ਦੇਖੋ ਉਹ ਵਿਚਾਰਾ ਅਲੱਗ ਸੋ ਰਿਹਾ ਵਾ, ਉਹਨੂੰ ਡਰ ਹੈ ਇਹਨਾਂ ਤੋਂ। ਇੱਧਰ ਰੋਡ ਚੱਲਦੀ ਨਹੀਂ ਇੰਨੀ ਹਾਲੇ। ਇੱਧਰ ਦੇਖੋ ਸਾਡੇ ਉੱਥੇ ਡੋਗੀਆਂ ਵਾਸਤੇ ਪਾਣੀ ਰੱਖਦੇ ਆ ਅਸੀਂ, ਉਹਦੇ ਵਿੱਚ ਡੋਗੀਆਂ ਵਾਸਤੇ ਪਾਣੀ ਰੱਖਿਆ ਹੋਇਆ। ਤੇ ਇੱਥੇ ਨਵੇਂ ਆਏ ਆ ਰਹਿਣ ਲੱਗੇ, ਇਹਨਾਂ ਦੇ ਸਾਡੇ ਮਕਾਨ ਮਾਲਕ ਕਹਿੰਦੇ ਆ। ਹਾਂ।
ਗਾਇਸ, ਜੋਤੀ ਨੇ ਬਣਾਈ ਹੈ ਦਾਲ। ਦਾਲ ਦਾ ਕਲਰ ਦੇਖ ਲਓ, ਘੀਆ ਤੇ ਦਾਲ ਆ, ਤੇ ਨਾਲ ਧਰੇ ਨੇ
ਕੀ ਆ ਕੀ ਆ ਦਾ ਚੌਲ।
ਚੌਲ ਬਣਾ ਰਹੀ ਅੱਜ।
ਹਮ।
ਅੱਜ ਜੋਤੀ ਸਾਡੀ ਦਾਲ ਤੇ ਚੌਲ ਬਣਾ ਰਹੀ ਹੈ। ਹੁਣ ਤੁਸੀਂ ਕਹੋਗੇ ਯਾਰ ਤੁਸੀਂ ਫੇਰ ਤੁਸੀਂ ਖਾ ਰਹੇ ਹੋ, ਹੁਣ ਕੀ ਕਰੀਏ? ਪਰ ਇਹ ਕਿ ਹੁਣ ਡੈਡੀ ਦੀ ਨਾ ਜੜ੍ਹ ਦੁਖਦੀ, ਇਸ ਕਰਕੇ ਉਹਨਾਂ ਦੇ ਖਾਧੇ ਨਹੀਂ ਜਾਂਦੇ, ਤੇ ਇਸ ਕਰਕੇ ਦਾਲ ਚੌਲ ਅੱਜ ਬਣਾ।
ਸਾਡੇ ਇੱਥੇ ਇੱਕ ਦਿੱਕਤ ਖਤਮ ਹੁੰਦੀ, ਇੱਕ ਦਿੱਕਤ ਆ ਜਾਂਦੀ ਹੈ, ਸਾਡੇ ਇਹ ਹੈ।
ਬਹੁਤ ਦਿੱਕਤ ਆ। ਤੇ ਅੱਜ ਦੀ ਤੁਸੀਂ ਗੱਲ ਸੁਣ ਲਓ, ਮੈਂ ਤੁਹਾਨੂੰ ਹੁਣ ਕੀ ਦੱਸਾਂ, ਤੁਸੀਂ ਕਹਿਣਾ ਰੁਕੋ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ। ਅੱਜ ਮੈਂ ਜਦੋਂ ਕੰਮ ਤੋਂ ਆਇਆ, ਕੰਮ ਤੋਂ ਆ ਕੇ ਹੁਣ ਮੈਨੂੰ ਪਤਾ ਕਿ ਮੈਂ ਕੰਮ ਤੋਂ ਆਉਂਦੀ ਮੈਨੂੰ ਨਹਾਉਣਾ ਹੁੰਦਾ ਵਾ, ਮੈਂ ਨਹਾਉਂਦਾ ਜ਼ਰੂਰ ਆ। ਮੈਂ ਜਾ ਕੇ ਮੋਟਰ ਦੇ ਕੋਲ ਗਿਆ, ਮੋਟਰ ਇਹਨੂੰ ਮੈਂ ਕਿਹਾ, ਮੈਂ ਕਿਹਾ ਜੋਤੀ ਮੋਟਰ ਚਲਾ ਦੇ। ਇਹਨੇ ਮੋਟਰ ਚਲਾਈ, ਜਿੱਦੇ ਮੋਟਰ ਚਲਾਈ ਉਹ ਕਹਿੰਦੀ ਮੋਟਰ ਪਹਿਲਾਂ ਹੀ ਚੱਲਦੀ ਆ। ਹੁਣ ਮੋਟਰ ਪਹਿਲਾਂ ਹੀ ਚੱਲਦੀ ਸੀ, ਹੁਣ ਖਬਰੇ ਮੋਟਰ ਕਿਹਨੇ ਚਲਾਈ ਸੀ ਕਿਹਨੇ ਨਹੀਂ ਚਲਾਈ, ਕਿਉਂਕਿ ਹੁਣ ਇੱਕ ਇਹ ਰਹਿੰਦੇ ਆ, ਇੱਕ ਅਸੀਂ ਰਹਿੰਦੇ ਹਾਂ ਅਤੇ ਇੱਕ ਹੋਰ ਰਹਿੰਦੇ ਨੇ, ਤਿੰਨ ਜਣੇ ਅਸੀਂ ਰਹਿੰਦੇ। ਇੱਕ ਪਹਿਲਾਂ ਘਰ ਹੀ ਨਹੀਂ ਹੈਗੇ, ਇੱਧਰੋਂ ਰਹਿ ਗਏ ਅਸੀਂ ਅਤੇ ਇੱਕ ਘਰ ਹੋਰ ਆ, ਦੋ ਘਰ ਨੇ। ਹੁਣ ਇਹ ਕਹਿੰਦੀ ਮੈਂ ਨਹੀਂ ਚਲਾਈ। ਹੁਣ ਜੇ ਉਹਨਾਂ ਨੇ ਜਾ ਕੇ ਕਹੀਏ ਤਾਂ ਉਹ ਕਹਿਣਾ ਕਿ ਸਾਡੇ ਨਾਲ ਸਾਨੂੰ ਜਾਣ ਕੇ ਕਹਿੰਦੇ, ਕਿਉਂਕਿ ਉਹ ਥੋੜ੍ਹੀ ਬਹੁਤ ਲੱਗਦੀ ਹੈ, ਇਹਨਾਂ ਲੱਗਦੀ ਹੈ ਥੋੜ੍ਹੀ ਬਹੁਤ, ਮਤਲਬ ਕਿ ਕੋਈ ਵੀ ਜੇ ਕੰਮ ਕੁਮ ਜਲਦੀ ਕਰ ਲਏ, ਕੁਛ ਕਰ ਲਏ, ਇਹਨਾਂ ਥੋੜ੍ਹੀ ਇਹਨੂੰ ਪ੍ਰੋਬਲਮ ਹੈਗੀ ਆ। ਰੱਬ ਜਾਣੇ, ਪਰ ਆਪਾਂ ਨਹੀਂ ਕਹਿੰਦੇ ਕਿ ਜੋ ਕੁਛ ਮਰਜ਼ੀ ਹੋਵੇ ਆਪਣੇ ਘਰੇ ਰਾਜੀ ਰਹਿਣਾ, ਆਪਾਂ ਕਿਉਂ ਕਹੀਏ ਕਿਸੇ ਨੂੰ, ਹੈ ਨਾ। ਅਤੇ ਫਿਰ ਮੈਂ ਹੁਣ ਪਾਣੀ ਚੜ੍ਹਾ ਚੜ੍ਹਾਉਣ ਲੱਗਿਆ, ਪਾਣੀ ਚੜ੍ਹਾਇਆ, ਕਿੰਨਾ ਚੜ੍ਹਾਇਆ, ਜਿੰਨਾ ਚੜ੍ਹਾਇਆ, ਪਰ ਪਾਣੀ ਚੜ੍ਹਿਆ ਨਹੀਂ ਗਾ। ਅਤੇ ਜਦ ਦੇਖਿਆ ਮੈਂ ਕਿਹਾ ਨਲਕਾ ਭਾਰੀ ਹੈ, ਪਰ ਪਿੱਛੇ ਮੋਟਰ 'ਚ ਪਾਣੀ ਨਹੀਂ ਆ ਰਿਹਾ, ਯਾਨੀ ਕਿ ਮੋਟਰ ਹਵਾ ਖਾ ਗਈ। ਹੁਣ ਕਹੀਏ ਤਾਂ ਬੋਲ ਰਹੇ ਹਾਂ, ਜੇ ਨਹੀਂ ਕਹੀਏ ਤਾਂ ਬੋਲ ਰਹੇ ਹਾਂ। ਇੱਕ ਦਿਨ ਪਹਿਲਾਂ ਦੀ ਗੱਲ ਸੀਗੀ, ਦੁਪਹਿਰ ਦੀ ਮੋਟਰ ਚੱਲਦੀ ਪਈ ਹੈ, ਮੈਂ ਸ਼ਾਮ ਨੂੰ ਆ ਕੇ ਜੇ ਚਲਾ ਕੇ ਦੇਖਿਆ, ਮੋਟਰ ਦੇਖੀ ਇੰਨਾ ਇੰਨੀ ਗਰਮ ਹੋਈ ਪਈ ਸੀ ਨਾ ਕਿ ਮੈਨੂੰ ਹੱਥ ਨਾ ਲਾਵੇ, ਅਤੇ ਮੋਟਰ ਪਹਿਲਾਂ ਹੀ ਚੱਲਦੀ ਸੀਗੀ। ਜੇ ਕਹਿ ਦਈਏ ਤਾਂ ਫਿਰ ਉਹਨਾਂ ਨੇ ਕਹਿਣਾ ਕਿ ਸਾਨੂੰ ਕਹਿੰਦੇ ਨੇ, ਇਸ ਕਰਕੇ ਆਪਾਂ ਗੌਰ ਹੀ ਨਹੀਂ, ਆਪਾਂ ਕਹਿੰਦੇ ਨਹੀਂ ਗੇ ਕਿ ਜੋ ਮਰਜ਼ੀ ਕਰੀਏ, ਆਪਾਂ ਕਿਉਂ ਕਹੀਏ, ਕਹੀਏ ਤਾਂ ਫਿਰ ਕੋਈ ਫਾਇਦਾ ਨਹੀਂ ਗਾ। ਅਤੇ ਇਸ ਤਰ੍ਹਾਂ ਦੀ ਹੈ ਕਿ ਮਤਲਬ ਕਿਰਾਏ 'ਤੇ ਰਹਿਣਾ ਬਹੁਤ ਔਖਾ ਵਾ, ਬਹੁਤ ਜ਼ਿਆਦਾ ਔਖਾ ਵਾ। ਅਤੇ ਇਸ ਲਈ ਫਟਾਫਟ ਸਾਡੇ ਜਿੰਨੇ ਕੁ ਹੁੰਦੇ ਪੂਰੇ ਕਰਾ ਦਿਓ ਅਤੇ ਅਸੀਂ ਕਿਰਾਏ ਦੇ ਤੋਂ ਬਚੀਏ ਅਤੇ ਅਸੀਂ ਆਪਣੇ ਘਰ ਦੇ ਵਿੱਚ ਚੱਲ ਜਾਈਏ। ਅਤੇ ਜਿੰਨੀ ਹੋ ਸਕੇ ਉਨੀ ਜਲਦੀ ਕਰਾ ਦਿਓ, ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ। ਅਤੇ ਠੀਕ ਹੈ ਜੀ, ਅਤੇ ਅੱਜ ਦਾ ਵਲੋਗ ਗਾਇਜ਼ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ like comment share channel subscribe ਕਰ ਦਿਓ, ਅਤੇ ਮਿਲਦੇ ਆਪਾਂ ਨੈਕਸਟ ਵਲੋਗ ਵਿੱਚ, ਅਤੇ ਤਦ ਤੱਕ ਲਈ ਬਾਏ ਬਾਏ।